ਸਤਿ ਸ਼੍ਰੀ ਅਕਾਲ ਜੀ ਸਵਾਗਤ ਹੈ ਇੱਕ ਹੋਰ ਨਵੀਂ ਕਹਾਣੀ ਵਿੱਚ ਮਾਂ ਕਿਹੋ ਜਿਹੀ ਸੀ ਬਾਪੂ ਉਹ ਚੰਨ ਵਰਗੀ ਬਾਪੂ ਨੇ ਚੰਨ ਵਾਲ ਉਂਗਲ ਕਰ ਦੇਣੀ ਸੱਚੀ ਬਾਪੂ ਮੈਂ ਹੈਰਾਨ ਹੋ ਕੇ ਕਹਿਣਾ ਬਾਪੂ ਨੇ ਥੋੜਾ ਹੱਸਣਾ ਉਹ ਨਹੀਂ ਨਹੀਂ ਮੈਂ ਤਾਂ ਝੂਠ ਬੋਲਦਾ ਫਿਰ ਦੱਸ ਬਾਪੂ ਮਾਂ ਕਿਹੋ ਜਿਹੀ ਸੀ ਬਾਪੂ ਨੇ ਡੂੰਘਾ ਜਿਹਾ ਸਾਹ ਲੈਣਾ ਤੇ ਸੋਚਾਂ ਵਿੱਚ ਉਲਝ ਜਾਣਾ ਜਦੋਂ ਮੈਂ ਪੈਦਾ ਹੋਈ ਤਾਂ ਮਾਂ ਚੱਲ ਵਸੀ ਬਸ ਮੈਂ ਤੇ ਮੇਰਾ ਬਾਪੂ ਹੀ ਰਹਿ ਗਏ ਘਰ ਵਿੱਚ ਬਾਪੂ ਨੇ ਹੀ ਪਾਲਿਆ ਪਲੋਸਿਆ ਥੋੜੀ ਵੱਡੀ ਹੋਈ ਤਾਂ ਰੋ ਰੋਜ ਸਵਾਲ ਕਰਨੇ ਤੇ ਅੱਜ ਫੇਰ ਪੁੱਛ ਲਿਆ ਦੱਸ ਬਾਪੂ ਮਾਂ ਕਿਹੋ ਜਹੀ ਸੀ ਤੀਏ ਤੇਰੀ ਮਾਂ ਜਮਾ ਤੇਰੇ ਵਰਗੀ ਸੋਹਣੀ ਸੋਹਣੀ ਸੀ ਤੇ ਇਹਨਾਂ ਸੁਣ ਮੈਂ ਖੁਸ਼ ਹੋ ਜਾਣਾ ਤੇ ਇਹ ਮੈਨੂੰ ਹਸਾ ਬਾਪੂ ਸੰਦੂਕਾਂ ਵਾਲੇ ਕਮਰੇ ਬਾੜਾ ਆਪਣੇ ਭਰੇ ਮਨ ਨੂੰ ਹੰਝੂ ਹੰਝੂ ਵਹਾ ਹੌਲਾ ਕਰਾਉਂਦਾ ਮੈਂ ਆਮ ਹੀ ਵੇਖਿਆ ਸੀ ਬਾਪੂ ਦੇ ਤੱਤੇ ਤਵੇ ਤੇ ਹੱਥ ਸੜਦੇ ਕਚੀਚੀ ਜਿਹੀ ਵਟ ਬਾਪੂ ਉਹ ਦਰਦ ਵੀ ਬਰਦਾਸ਼ਤ ਕਰ ਜਾਂਦਾ ਉਹ ਤੱਤੇ ਤਵੇ ਦੀ ਜਲਣ ਤੇ ਦਰਦ ਮੈਨੂੰ ਅੱਜ ਵੀ ਮਹਿਸੂਸ ਹੁੰਦਾ ਏ ਤਾਏ ਹੁਣਾਂ ਨੇ ਬਥੇਰਾ ਕਿਹਾ ਕਿ ਦੂਜਾ ਵਿਆਹ ਕਰਵਾ ਲੈ ਪਰ ਬਾਪੂ ਨਾ ਮੰਨਿਆ ਤੇ ਕਹਿਣਾ ਨਾ ਮੈਂ ਆਪਦੀ ਧੀ ਰੋਲਣੀ ਐ ਕੀ ਪਤਾ ਕਿਹੋ ਜਿਹੀ ਆਊ ਹੁਣ ਤਾਂ ਬਚੀ ਖੁਸ਼ੀ ਆਪਦੀ ਧੀ ਨਾਲ ਹੀ ਕੱਟਣੀ ਐ ਪਰਾਵਾ ਸਾਨੂੰ ਪਤਾ ਏ ਤੂੰ ਤਾਂ ਕੱਟ ਲਵੇਂਗਾ ਪਰ ਸਾਨੂੰ ਤਾਂ ਆ ਧੀ ਰਾਣੀ ਦਾ ਫਿਕਰ ਹੈ ਅੱਛਾ ਤੁਹਾਨੂੰ ਬਾਲਾ ਫਿਕਰ ਹੈ ਜੀ ਨੂੰ ਫਿਕਰ ਕਰਨਾ ਚਾਹੀਦਾ ਸੀ ਉਹਨੇ ਤਾਂ ਕੀਤਾ ਨਹੀਂ ਅੱਧ ਵਿਚਾਲੇ ਛੱਡ ਤੁਰ ਗਈ ਬਾਪੂ ਦਾ ਗੁੱਸਾ ਵੀ ਸ਼ਾਇਦ ਵਜੇਬ ਸੀ ਇੱਕ ਹਮਸਫਰ ਦਾ ਇਸ ਤਰ੍ਹਾਂ ਕੱਲੇ ਮੁਕੱਲੇ ਛੱਡ ਤੁਰ ਜਾਣਾ ਕਿੰਨਾ ਦੁਖਦਾਈ ਹੁੰਦਾ ਏ ਇਹ ਤਾਂ ਬਾਪੂ ਤੋਂ ਵੱਧ ਕੇ ਕੋਈ ਹੋਰ ਜਾਣ ਨਹੀਂ ਸਕਦਾ ਸੀ ਬਾਪੂ ਮਰੀ ਮਾ ਨਾਲ ਇਦਾਂ ਗੁੱਸੇ ਹੁੰਦਾ ਜਿਵੇਂ ਉਹ ਇਹਦੀਆਂ ਕਮਲੇ ਜਿਹੇ ਦੀਆਂ ਗੱਲਾਂ ਸੁਣਦੀ ਹੋਵੇ ਤੇ ਕਿਸੇ ਬੱਚੇ ਵਾਂਗ ਕਾਛਾਂ ਚ ਹੱਸ ਹੱਥ ਜਿਹੇ ਦੇ ਮੂੰਹ ਫੇਰ ਆਕੜ ਖੜ ਜਾਣਾ ਤੇ ਬਾਸ ਫੇਰ ਤਾਇਆ ਅੱਗੇ ਕੁਝ ਨਾ ਬੋਲਦਾ ਤਾਏ ਦੇ ਵੀ ਇੱਕ ਧੀ ਤੇ ਪੁੱਤ ਸੀ ਪਰ ਤਾਈ ਮੇਰੇ ਨਾਲ ਜਰਾ ਵੀ ਮੂੰਹ ਨਾ ਕਰਦੀ ਸ਼ਾਇਦ ਇਸੇ ਕਰਕੇ ਤਾਏ ਦੀ ਧੀ ਵੀ ਮੇਰੇ ਨਾਲ ਨਾ ਖੇਡਦੀ ਮੈਨੂੰ ਸਕੂਲ ਜਾਣ ਤੋਂ ਡਰ ਲੱਗਦਾ। ਰੋਜ਼ ਕੋਈ ਨਾ ਕੋਈ ਬਹਾਨਾ ਬਣਾਉਣਾ। ਕਦੇ ਸਿਰ ਦੁਖਦਾ, ਕਦੇ ਢੱਡ। ਪਰ ਬਾਪੂ ਜਾਣਦਾ ਸੀ ਮੇਰੇ ਸਾਰੇ ਬਹਾਨਿਆਂ ਨੂੰ। ਤੇ ੱੱਕੇ ਨਾਲ ਸਕੂਲ ਛੱਡ ਆਉਣਾ। ਮੈਨੂੰ ਪੜ੍ਹਾਈ ਤੋਂ ਡਰ ਨਹੀਂ ਸੀ ਲੱਗਦਾ। ਡਰ ਲੱਗਦਾ ਸੀ ਉਹ ਤਾਨਿਆਂ ਤੋਂ। ਉਹ ਤਾਨੇ ਸ਼ਾਇਦ ਜਿਨ੍ਹਾਂ ਦਾ ਮੇਰੇ ਕੋਲ ਕੋਈ ਜਵਾਬ ਨਹੀਂ ਸੀ। ਕਲਾਸਰੂਮ ਵਿੱਚ ਵੜਦੇ ਹੀ ਮੈਂ ਡਰ ਜਾਂਦੀ। ਮੇਰੀ ਕਲਾਸ ਦੀਆਂ ਕੁੜੀਆਂ ਤਾਨਾ ਹੀ ਐਸਾ ਮਾਰਦੀਆਂ ਕਿ ਮੇਰਾ ਰੋਣਾ ਨਿਕਲ ਜਾਂਦਾ ਬਾਪੂ ਨੂੰ ਕੀ ਪਤਾ ਸੀ ਕਿ ਵਾਲ ਕਿਵੇਂ ਵਾਉਣੇ ਐ ਕਿਵੇਂ ਗੁੱਤ ਕਰਨੀ ਐ ਬਸ ਮਾੜੇ-ਮੋٹے ਵਾਲ ਬਾਪੂ ਵਾਹ ਦਿੰਦਾ ਤੇ ਮੈਂ ਸਕੂਲ ਆ ਜਾਂਦੀ ਪਰ ਕੁੜੀਆਂ ਮਾਂ ਬਾਰੇ ਬੋਲਦੀਆਂ ਕਿ ਤੈਨੂੰ ਕੁਝ ਸਿਖਾਇਆ ਨਹੀਂ ਸੀ ਤੇਰੀ ਮਾਂ ਨੇ ਤੇ ਇੰਨਾ ਆਖ ਕੁੜੀਆਂ ਹੱਸ ਪੈਂਦੀਆਂ ਬਸ ਇਸੇ ਕਰਕੇ ਮੈਂ ਸਕੂਲ ਜਾਣੋਂ ਹਡਰਦੀ ਬਾਪੂ ਨੂੰ ਵੀ ਇਹ ਗੱਲ ਦੱਸਣੀ ਤਾਂ ਬਾਪੂ ਵੀ ਲਾਚਾਰ ਜਿਹਾ ਹੋ ਜਾਂਦਾ ਪਰ ਅੱਜ ਕੁਝ ਸੁੱਖ ਦਾ ਸਾਹ ਲਿਆ ਸਕੂਲ ਵਿੱਚੋਂ ਗਰਮੀ ਦੀਆਂ ਛੁੱਟੀਆਂ ਮਿਲ ਗਈਆਂ ਹੁਣ ਕੋਈ ਡਰ ਨਹੀਂ ਸੀ ਰਿਹਾ ਤੇ ਫੇਰ ਹੱਸਦੇ ਖੇਡਦੇ ਗਰਮੀ ਦੀਆਂ ਛੁੱਟੀਆਂ ਕਿਵੇਂ ਲੰਘ ਗਈਆਂ ਪਤਾ ਹੀ ਨਹੀਂ ਲੱਗਿਆ ਤੇ ਆਖਿਰ ਸਕੂਲ ਜਾਣ ਦਾ ਵੀ ਦਿਨ ਆ ਗਿਆ ਮਨ ਵਿੱਚ ਫੇਰ ਉਹੀ ਡਰ ਤੇ ਸਕੂਲ ਵਾਲੀ ਵਰਦੀ ਪਾ ਬਾਪੂ ਕੋਲ ਕੰਗਾ ਲੈ ਜਾ ਖੜੀ ਹੋਈ ਬਾਪੂ ਨੇ ਵੀ ਅੱਜ ਹੱਸ ਕੇ ਕੰਗਾ ਫੜ ਲਿਆ ਤੇ ਵਾਲ ਬਾਉਣੇ ਸ਼ੁਰੂ ਕਰ ਦਿੱਤੇ ਅੱਜ ਤਾਂ ਕਮਾਲ ਹੀ ਹੋ ਗਿਆ ਸੀ ਸੱਚੀ ਬਾਪੂ ਨੇ ਤਾਂ ਅੱਜ ਬਹੁਤ ਸੋਹਣੀਆ ਦੋ ਗੁੱਤਾਂ ਕਰ ਦਿੱਤੀਆਂ ਮੇਰੇ ਤੋਂ ਤਾਂ ਚਾ ਤਾਂ ਚਾ ਨਾ ਚੁੱਕਿਆ ਜਾਵੇ ਤੇ ਸ਼ੀਸ਼ੇ ਮੂਰੇ ਖੜ ਮੈਂ ਕਿੰਨਾ ਚਿਰ ਖੁਦ ਨੂੰ ਤੱਕਦੀ ਰਹੀ ਪੁੱਤ ਤੂੰ ਪੁੱਛਦੀ ਸੀ ਨਾ ਕਿ ਮਾਂ ਕਿਹੋ ਜਿਹੀ ਆ ਵੇਖ ਸ਼ੀਸ਼ੇ ਤੇ ਮੈਂ ਬਾਪੂ ਨੂੰ ਘੁੱਟ ਜੱਫੀ ਪਾ ਲਈ ਬਾਪੂ ਮੇਰੀ ਇੱਕ ਗੱਲ ਮੰਨੇਗਾ ਦੱਸ ਮੇਰੀ ਕੀ ਗੱਲ ਏ ਬਾਪੂ ਅੱਜ ਮੇਰੀ ਇੱਕ ਫੋਟੋ ਕਰਵਾ ਦੇ ਤੇ ਬਾਪੂ ਨੇ ਮੇਰੀ ਫੋਟੋ ਵੀ ਕਰਵਾ ਦਿੱਤੀ ਤੇ ਉਹ ਫੋਟੋ ਮੈਂ ਹਮੇਸ਼ਾ ਸਾਹਮਣੇ ਰੱਖ ਲਈ ਅੱਜ ਤਾਂ ਮੈਨੂੰ ਜਿਵੇਂ ਪਰ ਜਿਹੇ ਲੱਗ ਗਏ ਜਲਦੀ ਜਲਦੀ ਸਕੂਲ ਪਹੁੰਚਣਾ ਚਾਹੁੰਦੀ ਸੀ ਤਾਂ ਕਿ ਉਹਨਾਂ ਕੁੜੀਆਂ ਨੂੰ ਆਪਣੀਆਂ ਗੁੱਤਾਂ ਵਖਾ ਸਕਾਂ ਤੇ ਕਹਾ ਆ ਵੇਖੋ ਮੇਰੀ ਮਾਂ ਨੇ ਮੈਨੂੰ ਗੁੱਤਾਂ ਕਰਨੀਆਂ ਸਿਖਾ ਦਿੱਤੀਆਂ ਨੇ ਇਸ ਤੋਂ ਬਾਅਦ ਮੈਨੂੰ ਕਦੇ ਵੀ ਸਕੂਲ ਜਾਣ ਦਾ ਕੋਈ ਡਰ ਨਾ ਰਿਹਾ। ਇੰਨਾ ਪੜ੍ਹੀ ਇੰਨਾ ਪੜ੍ਹੀ ਕਿ ਬੁਲੰਦੀਆਂ ਛੂ ਲਈਆਂ। ਪਿੰਡ ਵਾਲੇ ਫਖਰ ਕਰਦੇ ਸੀ। ਬਾਪੂ ਤੇ ਕੇ ਕਿੰਨੀ ਸ਼ਿੱਦਤ ਨਾਲ ਬਿਨ ਮਾਂ ਦੀ ਧੀ ਨੂੰ ਪੜਾ ਲਿਖਾ ਦਿੱਤਾ। ਅੱਜ ਬਾਪੂ ਦੀ ਬਦੌਲਤ ਪੜ੍ਹ ਲਿਖ ਮੈਂ ਆਪਣੇ ਪੈਰਾਂ ਤੇ ਖੜ ਗਈ। ਤੇ ਬਾਪੂ ਨੇ ਅੱਜ ਆਪਣਾ ਉਹ ਆਖਰੀ ਕਾਰਜ ਵੀ ਪੂਰਾ ਕਰ ਦਿੱਤਾ। ਅੱਜ ਆਪਣੀ ਧੀ ਨੂੰ ਡੋਲੀ ਬਹਾ ਦੂਜੇ ਘਰ ਤੋਰ ਦਿੱਤਾ। ਖਰੇਕ ਦੀ ਆਪਣੇ ਹਮਸਫਰ ਵਿੱਚੋਂ ਆਪਣੇ ਬਾਪ ਦੀ ਝਲਕ ਦੇਖਦੀ ਹੈ ਤੇ ਉਹ ਵੀ ਬਾਕੂਬੀ ਬਾਪੂ ਵਰਗਾ ਹੀ ਸੀ ਮੈਨੂੰ ਸਮਝਣ ਵਾਲਾ ਮੇਰੇ ਜਜ਼ਬਾਤਾਂ ਦੀ ਕਦਰ ਕਰਨ ਵਾਲਾ ਬਹੁਤ ਵਧੀਆ ਪਰਿਵਾਰ ਮਿਲਿਆ ਪਰ ਵਿਆਹ ਤੋਂ ਬਾਅਦ ਬਾਪੂ ਵੀ ਇਸ ਦੁਨੀਆ ਤੋਂ ਚਲਾ ਗਿਆ ਅਸਹਿ ਦੁੱਖ ਸੀ ਮੇਰੇ ਲਈ ਪਰ ਮੇਰੇ ਸਹੁਰੇ ਪਰਿਵਾਰ ਨੇ ਕੋਈ ਕਮੀ ਨਹੀਂ ਛੱਡੀ ਹਮੇਸ਼ਾ ਧੀਆਂ ਤੋਂ ਵੱਧ ਵੱਧ ਕੇ ਰੱਖਿਆ ਜ਼ਿੰਦਗੀ ਚੱਲਦੀ ਗਈ ਤੇ ਘਰ ਵਿੱਚ ਇੱਕ ਧੀ ਨੇ ਜਨਮ ਲਿਆ ਸਾਰੇ ਖੁਸ਼ ਸੀ ਸੱਚੀ ਜਿਆਦੇ ਕੋ ਔਰਤ ਜਨਮ ਦੇ ਮਾਂ ਬਾਂਦੀ ਏ ਤਾਂ ਰੱਬ ਵੀ ਲੋੜੋਂ ਵੱਧ ਸਿਆਣੀ ਬਣਾ ਦਿੰਦਾ ਏ ਔਰਤ ਨੂੰ ਅੱਜ ਆਪਣਾ ਬਚਪਨ ਯਾਦ ਆਉਣਾ ਤਾਂ ਮੈਂ ਹੱਸ ਪੈਣਾ ਕਿ ਕਮਲੀ ਜੇਈ ਨੂੰ ਆਪਣੀ ਗੁੱਤ ਕਰਦੀ ਨਹੀਂ ਸੀ ਆਉਂਦੀ ਪਰ ਅੱਜ ਇੱਕ ਬੱਚੇ ਨੂੰ ਸਾਂਭ ਰਹੀ ਏ ਮਹੀਨੇ ਵਿੱਚ ਇੱਕ ਦੋ ਵਾਰ ਮੈਂ ਪੈਂਡ ਜਾਂਦੀ ਘਰ ਦਾ ਜਿੰਦਾ ਖੋਲਦੀ ਮੈਨੂੰ ਮਹਿਸੂਸ ਹੁੰਦਾ ਜਿਵੇਂ ਬਾਪੂ ਆਖ ਰਿਹਾ ਹੋਵੇ ਧੀਏ ਜਲਦੀ ਘੇੜਾ ਮਾਰ ਜਾਇਆ ਕਰ ਇਕੱਲੇ ਦਾ ਦਿਲ じゃ ਨਹੀਂ ਲੱਗਦਾ ਤੇ ਅੱਖੋਂ ਹੰਝੂ ਹੰਝੂ ਚੋਂ ਘਰ ਦੀ ਦਹਲੀਜ਼ ਤੇ ਡਿੱਗ ਪੈਂਦਾ ਘਰ ਅੰਦਰ ਵੜਨਾ ਤਾਂ ਬਾਪੂ ਦੇ ਪੈਰਾਂ ਦੀ ਮਿੱਟੀ ਨੂੰ ਮੱਥੇ ਲਾ ਸਜਦਾ ਕਰਨਾ ਮੈਨੂੰ ਘਰ ਆਈ ਵੇਖ ਗੁਆੜ ਰਹਿੰਦੀ ਬੇਬੇ ਤਾਰੂ ਵੀ ਆ ਜਾਂਦੀ ਕਿੰਨਾ ਕਿੰਨਾ ਚਿਰ ਮੈਂ ਤੇ ਬੇਬੇ ਤਾਰੂ ਨੇ ਬਾਪੂ ਦੀਆਂ ਗੱਲਾਂ ਕਰੀ ਜਾਣੀਆਂ ਮੈਂ ਅੱਜ ਬਹੁਤ ਹੱਸੀ ਜਦੋਂ ਬੇਬੇ ਤਾਰੋ ਨੇ ਦੱਸਿਆ ਕਿ ਪੁੱਤ ਤੂੰ ਨਿਆਣੀ ਜਈ ਸੀ ਜਦੋਂ ਤੇਰਾ ਬਾਪੂ ਮੇਰੇ ਕੋਲ ਆਇਆ ਭਾਈ ਤਾਰੋ ਆ ਗੁੱਤ ਕਿਵੇਂ ਕਰੀ ਦੀਏ ਮੈਨੂੰ ਵੀ ਸਿਖਾ ਦੇ ਮੈਂ ਹੱਸੀ ਤੇ ਕਿਹਾ ਭਲਾ ਤੂੰ ਗੁੱਤ ਗੁੱਤ ਸਿੱਖ ਕੇ ਕੀ ਕਰਨੀ ਐਨਾ ਸੋਣਾ ਤੇਰੇ ਬਾਪੂ ਨੇ ਮੂੰਹ ਉਦਾਸ ਜਿਹਾ ਕਰ ਲਿਆ ਪਰ ਮੈਂ ਜਾਣਦੀ ਸੀ ਵੀ ਉਹ ਉਸਨੇ ਗੁੱਤ ਕਿਉਂ ਸਿੱਖਣੀ ਤੇ ਫੇਰ ਉਹ ਤੇਰੇ ਸਕੂਲ ਜਾਣ ਤੋਂ ਬਾਅਦ ਰੋਜ਼ ਮੇਰੇ ਕੋਲ ਆਉਂਦਾ ਤੇ ਗੁੱਤ ਕਰਨੀ ਸਿੱਖਦਾ ਸੱਚੀ ਬਾਪੂ ਤਾਂ ਕਮਲਾ ਹੀ ਸੀ ਅੱਜ ਮੇਰੀ ਧੀ ਵੱਡੀ ਹੋ ਸਕੂਲ ਜਾਣ ਲੱਗ ਪਈ ਸੀ ਅਚਾਨਕ ਇੱਕ ਦਿਨ ਜिद ਪੈ ਗਈ ਕਿ ਮੰਮੀ ਦੋ ਗੁੱਤਾਂ ਕਰ ਦਿਓ ਮੈਂ ਹੈਰਾਨ ਸੀ ਕਿ ਇਸ ਨੂੰ ਕਿਸ ਨੇ ਕਿਹਾ ਕਹਿ ਦਿੱਤਾ ਦੋ ਗੁੱਤਾਂ ਕਰਨ ਲਈ ਤੇ ਮੈਂ ਵੀ ਸੁਭਾਵਕ ਸੁਭਾਵਕ ਹੀ ਕਹਿ ਦਿੱਤਾ ਕਿ ਮੈਨੂੰ ਨਹੀਂ ਕਰਨੀਆਂ ਆਉਂਦੀਆਂ ਦੋ ਗੁੱਤਾਂ ਪਰਾ ਪਤਾ ਨਹੀਂ ਕਿਵੇਂ ਮੇਰੀ ਧੀ ਨੇ ਉਹ ਮੇਰੀ ਦੋ ਗੁੱਤਾਂ ਵਾਲੀ ਫੋਟੋ ਮੇਰੇ ਸਾਹਮਣੇ ਕਰ ਦਿੱਤੀ ਐਸ ਤਰ੍ਹਾਂ ਕਰ ਦਿਓ ਵੇਖੋ ਕਿੰਨੀਆਂ ਸੋਹਣੀਆਂ ਨੇ ਗੁੱਤਾਂ ਸਮਾਂ ਜਿਵੇਂ ਫੇਰ ਪਿਛਲੇ ਪਿੱਛੇ ਚਲਾ ਗਿਆ ਹੋਵੇ ਮੇਰਾ ਮਨ ਭਰ ਆਇਆ ਅੱਖਾਂ ਵਿੱਚੋਂ ਹੰਝੂ ਵਹਿ ਤੁਰੇ ਇੰਜ ਲੱਗਾ ਜੇਕਰ کہانی ਵਧੀਆ ਲੱਗੀ ਲਾਈਕ ਸ਼ੇਅਰ ਅਤੇ ਕਮੈਂਟ ਕਰਕੇ ਜਰੂਰ ਦੱਸਣਾ ਧੰਨਵਾਦ